ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਪਰਮਾਤਮਾ ਨੇ ਨੌਕਰੀ ਦਿੱਤੀ, ਨੌਕਰੀ ਤੋਂ ਬਾਅਦ ਆ ਕੇ ਕਾਰੋਬਾਰ ਕੀਤਾ, ਬਹੁਤ ਵਧੀਆ ਜ਼ਿੰਦਗੀ ਬਤੀਤ ਹੋ ਰਹੀ ਹੈ। ਦੂਸਰਾ, ਮੇਰੇ ਚੈਨਲ Dasam The Great ਨੂੰ ਵੀ ਤੁਸੀਂ ਸਭ ਨੇ ਬੜਾ ਪਿਆਰ ਦਿੱਤਾ। ਉਸ 'ਤੇ ਤੁਸੀਂ ਹਿਸਟੋਰੀਕਲ ਵੀਡੀਓ, ਆਪਣੇ ਧਰਮ ਦੇ ਰਿਲੇਟਡ ਵੀਡੀਓ ਦੇਖਦੇ ਹੋ, ਪਰ ਅੱਜ ਅਸੀਂ ਇੱਕ ਨਵਾਂ ਔਰ ਚੰਗਾ ਕੰਮ ਕਰਨ ਲੱਗੇ ਹਾਂ। ਮੈਂ ਸਰ ਜਾਨਵਰਾਂ ਨੂੰ ਪਿਆਰ ਕਰਨ ਵਾਲਾ ਔਰ ਕੁਦਰਤ ਨੂੰ ਪਿਆਰ ਕਰਨ ਵਾਲਾ ਬੰਦਾ, ਇਸ ਲਈ ਸੋਚਿਆ ਕਿ ਕੁਝ ਇਹੋ ਜਿਹਾ ਕੀਤਾ ਜਾਵੇ ਜਿਹਦੇ ਨਾਲ ਥੋੜ੍ਹਾ ਬਹੁਤ ਜਾਨਵਰਾਂ ਦਾ ਵੀ ਭਲਾ ਹੋਵੇ। ਚਲੋ, ਭਲਾ ਤਾਂ ਅਸੀਂ ਕਿਸੇ ਦਾ ਕੀ ਕਰ ਸਕਦੇ ਹਾਂ, ਕਰਨਾ ਤਾਂ ਆਪਾਂ ਕਾਰੋਬਾਰ ਹੈ, ਪਰ ਉਹਦੇ ਉਸ ਕਾਰੋਬਾਰ ਦੇ ਨਾਲ ਨਾਲ ਜੇ ਕੁਛ ਕਿਸੇ ਜਾਨਵਰ ਦੀ ਨਸਲ ਦੇ ਵਿੱਚ ਸੁਧਾਰ ਹੁੰਦਾ ਤਾਂ ਉਹਦੇ ਨਾਲ ਸਾਨੂੰ ਖੁਸ਼ੀ ਹੁੰਦੀ ਹੈ। ਇਸ ਲਈ ਵੀਰ ਜੀ, ਮੈਂ ਤੁਹਾਨੂੰ ਦੱਸਦਾ ਕਿ ਮੈਂ ਹੁਣ Got Farming ਦਾ ਕੰਮ ਸ਼ੁਰੂ ਕਰਨ ਲੱਗਾ ਹਾਂ ਔਰ ਕਰਾਂਗੇ ਅਸੀਂ ਨਸਲ ਦੇ ਉੱਤੇ ਕੰਮ। ਨਸਲ ਹੈ ਜੀ ਬੱਕਰੀ ਦੀ ਇੱਕ ਬੀਟਲ, ਜਿਹਨੂੰ ਆਪਾਂ ਅੰਮ੍ਰਿਤਸਰੀ ਬੀਟਲ ਵੀ ਕਹਿੰਦੇ ਆ, ਪੰਜਾਬ ਦੀ ਨਸਲ ਹੈ ਔਰ ਬਰੀਡਰਾਂ ਨੇ ਉਹਦਾ ਬਹੁਤ ਬੁਰਾ ਹਾਲ ਕਰ ਦਿੱਤਾ ਉਸ ਨਸਲ ਦਾ। ਪਿਓਰ ਨਸਲ ਜਿਹੜੀ ਹੈ ਪੰਜਾਬ ਦੇ ਵਿੱਚ ਤਕਰੀਬਨ ਅੱਸੀ ਕੁ ਹਜ਼ਾਰ ਰਹਿ ਗਈ ਹੈ ਜੀ, ਹੋਰ ਸਭ ਇਹਨਾਂ ਨੇ ਖਤਮ ਕਰ ਦਿੱਤਾ। ਇਸ ਲਈ ਸੋਚਿਆ ਕਿ ਚਲੋ ਫਾਰਮ ਬਣਾਓ ਇੱਕ ਛੋਟਾ ਜਿਹਾ, ਜ਼ਿਆਦਾ ਵੱਡਾ ਤਾਂ ਨਹੀਂ ਆਪਾਂ ਬਣਾ ਸਕਦੇ, ਛੋਟਾ ਜਿਹਾ ਬਣਾ ਕੇ ਉਹਦੇ ਵਿੱਚ ਲਿਆਓ ਬੀਟਲ ਨਸਲ ਦੀਆਂ ਬੱਕਰੀਆਂ ਲਿਆਓ ਔਰ ਉਹਨਾਂ ਦੀ ਬਰੀਡਿੰਗ 'ਤੇ ਕੰਮ ਕੀਤਾ ਜਾਵੇ। ਇਸ ਲਈ ਵੀਰ ਜੀ, ਇਹ ਥੋੜ੍ਹਾ ਜਿਹਾ ਛੋਟਾ ਜਿਹਾ ਫਾਰਮ ਬਣਾਉਣ ਦੇ ਲਈ ਦੋ ਚਾਰ ਸ਼ੈੱਡ ਬਣਾਏ ਨੇ ਔਰ ਸ਼ੈੱਡ ਬਣਾਉਣ ਤੋਂ ਲੈ ਕੇ ਜਾਨਵਰ ਲਿਆਉਣ ਤੱਕ ਔਰ ਜਾਨਵਰ ਲਿਆ ਕੇ ਉਹਨਾਂ ਦੀ ਅਗਲੀ ਪੀੜ੍ਹੀਆਂ ਬਰੀਡਿੰਗਾਂ ਤੱਕ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ। ਇਸ ਲਈ ਚਲੋ ਅੱਜ ਸ਼ੁਰੂ ਕਰਦੇ ਹਾਂ, ਤੁਹਾਨੂੰ ਫਾਰਮ ਦਿਖਾਉਂਦੇ ਹਾਂ ਜੀ। ਸਵਾਗਤ ਹੈ ਜੀ ਤੁਹਾਡਾ ਸਾਰੇ ਵੀਰਾਂ ਦਾ। ਇਹ ਹੈ ਜੀ ਇੱਕ ਪਹਿਲਾ ਸ਼ੈੱਡ ਪਿਆ ਸੀਗਾ ਮੇਰੇ ਕੋਲੇ, ਇੱਥੇ ਆਪਾਂ ਦੇਸੀ ਮੁਰਗੇ ਰੱਖੇ ਹੋਏ ਸੀਗੇ ਔਰ ਹੁਣ ਲਗਭਗ ਇਹਨਾਂ ਦੇ ਕੰਮ ਆਏਗਾ। ਇਹਦੇ ਅੰਦਰੋਂ ਆਪਾਂ ਮਿੱਟੀ ਚੁੱਕਾਂਗੇ ਜਿਹੜੀ ਹੈਗੀ ਆ। ਮਿੱਟੀ ਚੁੱਕਣ ਤੋਂ ਬਾਅਦ ਇੱਥੇ ਪੰਜ ਚਾਰ ਜਾਨਵਰ ਰੱਖੇ ਜਾਣਗੇ। ਇੱਕ ਇਹਦੇ ਵਿੱਚ ਆ ਛੋਟਾ ਜਿਹਾ ਆਪਾਂ ਹੋਰ ਪਾਰਟ ਕੀਤਾ ਹੋਇਆ ਸੀਗਾ ਛੋਟੇ ਬੱਚਿਆਂ ਦੇ ਲਈ, ਹੁਣ ਇਹ ਵੀ ਕੰਮ ਆਏਗਾ ਬੱਕਰੀਆਂ ਦੇ ਛੋਟੇ ਬੱਚਿਆਂ ਦੇ ਲਈ। ਇਹਦੇ ਉੱਤੇ ਆ ਦੇਖੋ ਟੀਨਾਂ ਦੀ ਛੱਤ ਪਈ ਹੋਈ ਹੈ, ਪੱਖਾ ਲੱਗਾ ਹੋਇਆ, ਬਲਬ ਲੱਗਾ ਹੋਇਆ। ਚਲੋ ਥੋੜ੍ਹਾ ਜਿਹਾ ਚੇਂਜ ਕਰਾਂਗੇ, ਬਲਬ ਵਗੈਰਾ ਚੰਗੀ ਤਰ੍ਹਾਂ ਲਗਾਵਾਂਗੇ, ਪੱਖਾ ਦੂਸਰਾ ਨਵਾਂ ਲਗਾਵਾਂਗੇ, ਗਰਮੀਆਂ ਆ ਗਈਆਂ ਨੇ। ਅਤੇ ਉਹਦੇ ਬਾਅਦ ਸਰ ਆਹ ਆਪਾਂ ਦੋ ਵਾੜੇ ਨਵੇਂ ਬਣਾਏ ਸੀਗੇ, ਉੱਪਰ ਆ ਜਾਲੀ ਲਗਾ ਦਿੱਤੀ, ਪੰਜ ਪੰਜ ਫੁੱਟ ਕਰਕੇ ਕੰਧਾਂ ਤੇ ਸਾਹਮਣੇ ਲਗਾ ਦਿੱਤੇ ਦੋ ਦਰਵਾਜ਼ੇ। ਇਹਦੇ ਵਿੱਚ ਸਰ ਆ ਜਿਹੜਾ ਪਹਿਲਾ ਵਾੜਾ ਹੈ, ਇਹ ਵਾਲਾ, ਇਹਦੇ ਵਿੱਚ ਰੱਖਾਂਗੇ ਆਪਾਂ ਬਰੀਡਰ। ਆਓ ਜੀ, ਇਹਦੇ ਵਿੱਚ ਰੱਖਾਂਗੇ ਬਰੀਡਰ। ਔਰ ਇਹਦੇ ਵੀ ਦੋ ਪਾਰਟ ਕੀਤੇ ਹੋਏ ਨੇ, ਆਹ ਥੱਲਿਓਂ ਤੇ ਆ ਜਿਹੜਾ ਦੂਸਰਾ ਪਾਰਟ ਹੋਏਗਾ, ਇਹਦੇ ਵਿੱਚ ਰੱਖਾਂਗੇ ਸੂਣ ਵਾਲੀਆਂ ਬੱਕਰੀਆਂ। ਖੁਰਲੀ ਬਣਾ ਦਿੱਤੀ ਗਈ ਹੈ ਜੀ ਨਵੀਂ। ਖੁਰਲੀ ਦੇ ਵਿੱਚ ਅਜੇ ਤੱਕ ਤੇ ਬਸ ਮਿੱਟੀ ਮੁੱਟੀ ਪਾ ਕੇ ਠੁਕਾਈ ਵਕਾਈ ਕੀਤੀ ਸੀਗੀ ਇਹਦੀ, ਪਲਸਤਰ ਕਰ ਦਿੱਤਾ, ਥੋੜ੍ਹਾ ਜਿਹਾ ਹੋਰ ਉੱਚੇ ਕਰਕੇ ਫਿਰ ਦੇਖਾਂਗੇ। ਉੱਪਰ ਇਹਦੇ ਵੀ ਟੀਨਾਂ ਦੀ ਛੱਤ ਹੈ ਆ, ਪਰ ਐਡੀ ਉੱਚੀ ਛੱਤ ਆਪਾਂ ਰੱਖਣੀ ਨਹੀਂ। ਆਪਾਂ ਇੱਥੇ ਇਹ ਜਿਹੜਾ ਦੂਸਰਾ ਸ਼ੈੱਡ ਹੈ, ਇਹਦੇ ਨਾਲ ਬਣਾਵਾਂਗੇ ਸ਼ੈੱਡ ਤੇ ਸ਼ੈੱਡ ਦੇ ਉੱਤੇ ਪਾਵਾਂਗੇ ਛੰਨ। ਛੰਨ ਸਰ ਟੀਨਾਂ ਹੁਣ ਨਹੀਂ ਪਾਉਣੀਆਂ ਇਹਦੇ ਉੱਤੇ। ਇਹ ਹੋ ਗਿਆ ਜੀ। ਚਲੋ ਅੱਗੇ ਚੱਲਦੇ ਹਾਂ। ਅੱਗੇ ਸਰ ਇਹ ਬਣਾਏ ਆ ਦੋ ਸਟੋਰ ਆਪਾਂ ਨਿੱਕੇ ਨਿੱਕੇ। ਇੱਕ ਤੇ ਇਹ ਸਟੋਰ ਹੈ ਜਿਹੜਾ, ਇਹਦੇ ਵਿੱਚ ਆਪਾਂ ਰੱਖਾਂਗੇ ਟੋਕਾ ਵਗੈਰਾ ਲਗਾਵਾਂਗੇ ਜਾਂ ਕੋਈ ਹੋਰ ਸਮਾਨ ਛੋਟਾ ਮੋਟਾ ਰੱਖਣ ਵਾਲਾ ਹੋਏਗਾ, ਉਹ ਸਾਰਾ ਰੱਖਾਂਗੇ। ਇਹਦੀ ਢਲਾਣ ਬਾਹਰ ਨੂੰ ਕਰਤੀ ਜੀ, ਪਾਣੀ ਸਾਰਾ ਇਹਦਾ ਉੱਪਰੋਂ ਟੀਨਾ ਪਾ ਕੇ ਬਾਹਰ ਨੂੰ ਰੱਖਿਆ ਜਾਏਗਾ। ਜਿਹੜਾ ਇਹ ਸਟੋਰ ਹੈ ਦੂਸਰਾ ਦੋ ਨੰਬਰ ਵਾਲਾ, ਇਹਦੇ ਵਿੱਚ ਆਪਾਂ ਰੱਖਾਂਗੇ ਜੀ ਇਹਨਾਂ ਦਾ ਪੱਠਾ ਲੱਤਾ ਲਿਆ ਕੇ ਬਾਹਰੋਂ। ਉਹ ਬਾਹਰੋਂ ਲਿਆਉਣਾ ਪੈਣਾ, ਆਪਣੇ ਪੰਜਾਬ ਵਾਲੇ ਦਾ ਕੰਮ ਮੁਸ਼ਕਲ ਹੈ ਜੀ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਨੇ ਦਾਲਾਂ ਅਤੇ ਗੁਆਰਾ ਗੂਰਾ ਜਾਂ ਘੱਟ ਬੀਜਦੇ ਨੇ, ਛੋਲੇ ਹੋ ਗਏ ਇਹ ਘੱਟ ਬੀਜਦੇ ਨੇ। ਔਰ ਜਾਨਵਰ ਜਿਹੜਾ ਇਹ ਹੈ, ਜੇ ਇਹਦੇ ਆਪਾਂ ਖੁਰਾਕ ਵੱਲ ਧਿਆਨ ਨਹੀਂ ਦਿੱਤਾ ਤਾਂ ਕੰਮ ਖਰਾਬ ਹੋਏਗਾ। ਖੁਰਾਕ ਇਹਦੀ ਸਰ ਜ਼ਿਆਦਾ ਸੁੱਕੀ ਹੁੰਦੀ ਹੈ, ਗੁਆਰੇ ਦਾ ਨੀਰਾ ਹੋ ਗਿਆ, ਛੋਲਿਆਂ ਦੇ ਛਿਲਕਾ ਜਿਹਾ ਹੋ ਗਿਆ, ਉਹ ਦਾਲਾਂ ਦੇ ਜਿਹੜੇ ਦਾਲਾਂ ਜਦੋਂ ਆਪਾਂ ਝਾੜ ਲੈਂਦੇ ਹਾਂ ਉਹਦੀ ਰਹਿੰਦ ਖੂੰਹਦ ਜਿਹੀ ਹੋ ਗਈ, ਉਹ ਸਾਰਾ ਇਹਨਾਂ ਦਾ ਚਾਰਾ ਹੈ। ਹਰਾ ਚਾਰਾ ਤਾਂ ਤਕਰੀਬਨ ਇੱਕ ਤੋਂ ਡੇਢ ਕਿਲੋ ਹੀ ਜ਼ਿਆਦਾ ਖਾਂਦੀਆਂ ਨੇ, ਉਹ ਤੋਂ ਜ਼ਿਆਦਾ ਨਹੀਂ, ਕਿਉਂਕਿ ਜ਼ਿਆਦਾ ਪਾਣੀ ਦੀ ਮਾਤਰਾ ਹੁੰਦੀ ਹੈ ਉਹਦੇ ਵਿੱਚ। ਇਹ ਸੀ ਜੀ ਸਟੋਰ। ਅਤੇ ਅੱਗੇ ਦੇਖੋ, ਜਦੋਂ ਜਾਨਵਰ ਹੁਣ ਪੰਜਾਂ ਚੌਂ ਦਿਨਾਂ ਨੂੰ ਲਿਆਵਾਂਗੇ ਕਿਤੋਂ ਲੱਭ ਕੇ ਹੀ, ਕਿਉਂਕਿ ਚੰਗੇ ਫਾਰਮ ਜਿਹੜੇ ਨੇ ਉਹ ਆਪਣੇ ਡਿਸਟ੍ਰਿਕਟ ਦੇ ਲਾਗੇ ਚਾਗੇ ਹੈ ਨਹੀਂ ਜੀ। ਫਾਰਮ ਜਿਹੜੇ ਨੇ ਪਟਿਆਲਾ ਹੋ ਗਿਆ ਤੇ ਲਾ ਲਓ ਕਿ ਲੁਧਿਆਣੇ ਤੋਂ ਆਪਣਾ ਮੋਗਾ, ਮਾਨਸਾ ਇਸ ਸਾਈਡ 'ਤੇ ਨੇ। ਇਹ ਜਿਹੜੇ ਮੁਰਗੇ ਰੱਖੇ ਗਏ ਪੰਜ ਚਾਰ ਰਹਿ ਗਏ, ਨੱਬੇ ਪਚਾਨਵੇਂ ਸੀਗੇ। ਇਹ ਅੱਗੋਂ ਥੋੜ੍ਹਾ ਜਿਹਾ ਬਹੁਤ ਆਪਣੇ ਕੋਲ ਲਾਗੇ ਚਾਗੇ ਪੈਲੀ ਹੈਗੀ, ਇਹਦੇ ਵਿੱਚ ਪੱਠੇ ਲੈ ਛੱਡਾਂਗੇ ਜੀ ਕਿਤੋਂ ਇਹਨਾਂ ਕੋਲ ਤੇ ਕੰਮ ਵਧੀਆ ਸਰ ਜਾਏਗਾ। ਇਹ ਸੀ ਜੀ ਸਾਡਾ ਅੱਜ ਦਾ ਛੋਟਾ ਜਿਹਾ ਵਲੌਗ। ਤਿਆਰੀ ਪੂਰੀ ਕਰ ਲਈਏ। ਹੁਣ ਤੁਸੀਂ ਗੁਰੂ ਪਾਤਸ਼ਾਹ ਅੱਗੇ ਅਰਦਾਸ ਕਰਨੀ ਕਿ ਜੋ ਵੀ ਆਪਾਂ ਕੰਮ ਕਰ ਰਹੇ ਹਾਂ, ਸ਼ੁਰੂ ਕਰ ਰਹੇ ਹਾਂ, ਉਹ ਚੰਗਾ ਵਧੀਆ ਠੀਕ ਠਾਕ ਤੁਰੇ ਔਰ ਜਿਹੜੇ ਮਕਸਦ ਲਈ ਕਰ ਰਹੇ ਹਾਂ ਉਹ ਮਕਸਦ ਸਾਡਾ ਪੂਰਾ ਹੋਵੇ। ਖਾਸ ਕਰ ਉਹਨਾਂ ਦੀ ਬਰੀਡਿੰਗ, ਚੰਗੇ ਜਾਨਵਰ ਪੈਦਾ ਕਰਨੇ ਔਰ ਚੰਗੀ ਨਸਲ ਪੈਦਾ ਕਰਨੀ, ਜੋ ਕਿ ਪੰਜਾਬ ਦੇ ਵਿੱਚ ਨਸਲ ਦਾ ਵਾਧਾ ਹੋਵੇ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਕੱਲ੍ਹ ਨੂੰ ਫੇਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।